ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਅਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਅਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਅਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ ਹਨ।
ਆਸਟ੍ਰੇਲੀਆ 'ਚ ਨਸਲਵਾਦ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਮੈਲਬਨ ਦੇ ਇੱਕ ਹਿੰਦੂ ਮੰਦਿਰ ਵਿੱਚ ਨਸਲੀ ਟਿੱਪਣੀਆਂ ਲਿਖੀਆਂ ਗਈਆਂ ਹਨ ਅਤੇ ਸਪਰੇਅ ਪੇਂਟ ਦੀ ਮਦਦ ਨਾਲ ਹਿਟਲਰ ਦਾ ਚਿਹਰਾ ਵੀ ਬਣਾਇਆ ਗਿਆ ਹੈ ਅਤੇ ਉਸ ਤੇ "ਗੋ ਹੋਮ ਬਰਾਊਨ" ਲਿਖਿਆ ਗਿਆ ਹੈ। ਦਾ ਆਸਟ੍ਰੇਲੀਆ ਟੁਡੇ ਦੀ ਇੱਕ ਰਿਪੋਰਟ ਦੇ ਅਨੁਸਾਰ ਸਵਾਮੀ ਨਾਰਾਇਣ ਮੰਦਿਰ ਵਿੱਚ ਇਹ ਘਟਨਾ ਕਥਿਤ ਤੌਰ ਤੇ 21 ਜੁਲਾਈ ਨੂੰ ਵਾਪਰੀ ਸੀ। ਬੋਰੋਨੀਆ ਉਪਨਗਰ ਵਿੱਚ ਘੱਟੋ-ਘੱਟ ਦੋ ਨੇੜਲੇ ਏਸ਼ੀਆਈ ਰੈਸਟੋਰੈਂਟ ਦੀਆਂ ਕੰਧਾਂ ਤੇ ਵੀ ਇਸੇ ਤਰ੍ਹਾਂ ਦੀਆਂ ਨਸਲੀ ਟਿੱਪਣੀਆਂ ਦਿਖਾਈ ਦਿੱਤੀਆਂ। ਆਸਟ੍ਰੇਲੀਆ ਦੀ ਹਿੰਦੂ ਕੌਂਸਲ ਦੇ ਪ੍ਰਧਾਨ ਮਕਰੰਦ ਭਾਗਵਤ ਨੇ ਇਸ ਘਟਨਾ ਤੇ ਦੁੱਖ ਪ੍ਰਗਟ ਹੋਏ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਵਲੰਟੀਅਰਾਂ ਅਤੇ ਸ਼ਰਧਾਲੂਆਂ ਲਈ ਇਸ ਮੰਦਰ ਨੂੰ ਨਫ਼ਰਤ ਭਰੇ ਸ਼ਬਦਾਂ ਨਾਲ ਖਰਾਬ ਕੀਤਾ ਦੇਖਣਾ ਦਿਲ ਨੂੰ ਤੋੜਨ ਵਾਲਾ ਹੈ। ਉਹਨਾਂ ਨੇ ਕਿਹਾ ਹੈ ਕਿ ਮੰਦਰ ਵਿੱਚ ਰੋਜ਼ਾਨਾ ਪ੍ਰਾਰਥਨਾਵਾਂ, ਸੱਭਿਆਚਾਰਕ ਤਿਉਹਾਰਾਂ ਅਤੇ ਭਾਈਚਾਰਕ ਭੋਜਨ ਦਾ ਆਯੋਜਨ ਕੀਤਾ ਜਾਂਦਾ ਹੈ। ਭਾਗਵਤ ਨੇ ਕਿਹਾ ਕਿ ਸਾਡਾ ਮੰਦਰ ਸ਼ਾਂਤੀ, ਸ਼ਰਧਾ ਅਤੇ ਏਕਤਾ ਦਾ ਸਥਾਨ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਆਸਥਾ ਅਤੇ ਵਿਰਾਸਤ ਦਾ ਜਸ਼ਨ ਮਨਾਉਣ ਲਈ ਇਕੱਠੇ ਹੁੰਦੇ ਹਾਂ। ਇਸ ਤੇ ਵਿਕਟੋਰੀਆ ਦੀ ਪ੍ਰੀਮੀਅਰ ਜੈਸਿੰਡਾ ਐਲਨ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਨਫ਼ਰਤ ਭਰਿਆ ਅਪਰਾਧ ਨਸਲਵਾਦੀ ਅਤੇ ਬਹੁਤ ਪਰੇਸ਼ਾਨ ਕਰਨ ਵਾਲਾ ਸੀ। ਇਹ ਸਿਰਫ ਭੰਨਤੋੜੀ ਨਹੀਂ ਹੈ, ਇਹ ਜਾਣਬੁੱਝ ਕੇ ਨਫ਼ਰਤ ਦਾ ਇੱਕ ਕੰਮ ਹੈ ਜੋ ਡਰਾਉਣਾ, ਅਲੱਗ-ਥਲੱਗ ਕਰਨ ਅਤੇ ਡਰ ਫੈਲਾਉਣ ਲਈ ਤਿਆਰ ਕੀਤਾ ਗਿਆ ਹੈ। ਇਹ ਤੁਹਾਡੇ ਸੁਰੱਖਿਅਤ ਮਹਿਸੂਸ ਕਰਨ ਅਤੇ ਸੰਬੰਧਿਤ ਹੋਣ ਦੇ ਅਧਿਕਾਰ ਤੇ ਹਮਲਾ ਸੀ ਅਤੇ ਉਹਨਾਂ ਕਦਰਾਂ ਕੀਮਤਾਂ ਤੇ ਜੋ ਸਾਨੂੰ ਆਪਸ ਵਿੱਚ ਜੋੜਦੀਆਂ ਹਨ। ਵਿਕਟੋਰੀਆ ਵਿੱਚ ਕਿਤੇ ਵੀ ਇਸ ਲਈ ਕੋਈ ਥਾਂ ਨਹੀਂ ਹੈ ਅਤੇ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਐਲਨ ਨੇ ਵਿਕਟੋਰੀਆ ਪੁਲਿਸ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਆਸਟ੍ਰੇਲੀਆ ਦੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਜਲਦੀ ਹੀ ਸ਼੍ਰੀ ਸਵਾਮੀ ਨਾਰਾਇਣ ਮੰਦਿਰ ਦਾ ਦੌਰਾ ਕਰਨਗੇ ਤਾਂ ਜੋ ਸਰਕਾਰ ਦਾ ਸਮਰਥਨ ਦਿਖਾਇਆ ਜਾ ਸਕੇ ਤੇ ਭਾਈਚਾਰੇ ਤੋਂ ਗੱਲ ਸਿੱਧੀ ਸੁਣੀ ਜਾ ਸਕੇ। ਕਿਸੇ ਵੀ ਭਾਈਚਾਰੇ ਨੂੰ ਕਦੇ ਵੀ ਕੁਝ ਇਸ ਤਰ੍ਹਾਂ ਦਾ ਸਹਿਣ ਨਹੀਂ ਕਰਨਾ ਚਾਹੀਦਾ, ਪਰ ਬੋਲਣ ਦੇ ਵਿੱਚ ਤੁਸੀਂ ਬਹੁਤ ਤਾਕਤ ਅਤੇ ਮਾਣ ਵਿਖਾਇਆ ਹੈ। ਪ੍ਰੀਮੀਅਰ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾਣੋ ਕਿ ਤੁਹਾਡਾ ਯੋਗਦਾਨ, ਤੁਹਾਡੀ ਸੰਸਕ੍ਰਿਤੀ ਅਤੇ ਤੁਹਾਡਾ ਵਿਸ਼ਵਾਸ ਮੇਰੇ ਲਈ ਅਤੇ ਇਸ ਰਾਜ ਦੇ ਵਿੱਚ ਇਕੱਠੇ ਹੋ ਕੇ ਬਣਾਏ ਜਾ ਰਹੇ ਭਵਿੱਖ ਲਈ ਕਿੰਨੇ ਮਾਇਨੇ ਰੱਖਦਾ ਹੈ। ਇਸੇ ਦੌਰਾਨ ਆਸਟ੍ਰੇਲੀਆ ਪੁਲਿਸ ਨੇ ਵੋਰੋਨੀਆ ਵਿੱਚ ਚਾਰ ਘਟਨਾਵਾਂ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਇੱਕ ਹਿੰਦੂ ਮੰਦਰ, ਦੋ ਰੈਸਟੋਰੈਂਟ ਸ਼ਾਮਲ ਹਨ। 21 ਜੁਲਾਈ ਨੂੰ ਬੇਸਵਾਟਰ ਅਤੇ ਵੋਰੋਨੀਆ ਵਿੱਚ ਗ੍ਰੈਫਿਟੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇਹ ਸਮਝਿਆ ਜਾਂਦਾ ਹੈ ਕਿ ਮਾਊਂਟੇਨ ਹਾਈਵੇ ਤੇ ਇੱਕ ਇਲਾਜ ਕੇਂਦਰ ਦੇ ਸਾਹਮਣੇ ਰਾਤੋਂ ਰਾਤ ਗ੍ਰੈਫਿਟੀ ਸਪਰੇਅ ਪੇਂਟ ਕੀਤੀ ਗਈ ਹੈ। ਥੋੜ੍ਹੀ ਦੇਰ ਬਾਅਦ ਸਵੇਰੇ 9:30 ਵਜੇ ਦੇ ਕਰੀਬ ਬੋਰੋਨੀਆ ਦੇ ਵਿੱਚ ਵਾਰਡਹਸਟਰ ਡਰਾਈਵ ਤੇ ਇੱਕ ਹਿੰਦੂ ਮੰਦਰ ਤੇ ਗ੍ਰੈਫਿਟੀ ਦੇਖੀ ਗਈ ਹੈ। ਬੋਰੋਨੀਆ ਰੋਡ ਤੇ ਦੋ ਹੋਰ ਏਸ਼ੀਅਨ ਰੈਸਟੋਰੈਂਟਾਂ ਤੇ ਵੀ ਅਜਿਹੀਆਂ ਹੀ ਗ੍ਰੈਫਿਟੀਆਂ ਮਿਲੀਆਂ।